ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੀ ਆਪਣੀ ਨਵੀਂ ਕਹਾਣੀ ਵਿੱਚ। ਉਮੀਦ ਕਰਦੀ ਹਾਂ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਜੇਕਰ ਕਹਾਣੀ ਪਸੰਦ ਆਵੇ ਤਾਂ ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦੇਣਾ ਜੀ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਸ਼ੁਰੂ ਕਰਦੇ ਹਾਂ ਜੀ ਅੱਜ ਦੀ ਕਹਾਣੀ। ਦੀਦੀ, ਮੇਰਾ ਪਤੀ ਚਾਹੇ 2 ਕਮਾਵੇ ਜਾਂ 4, ਉਹ ਮੇਰੇ ਲਈ ਲੱਖਾਂ ਬਰਾਬਰ ਹੁੰਦਾ ਆ। ਮੈਂ ਕਿਸੇ ਦਾ ਮੂੰਹ ਲਾਲ ਵੇਖ ਕੇ ਆਪਣਾ ਮੂੰਹ ਚਪੇੜਾਂ ਮਾਰ ਕੇ ਲਾਲ ਨਹੀਂ ਕਰਦੀ। ਜਿੰਨੀ ਚਾਦਰ ਹੁੰਦੀ ਆ, ਮੈਂ ਓਨੇ ਹੀ ਪੈਰ ਪਸਾਰਦੀ ਆ। ਤੇ ਵੈਸੇ ਵੀ ਜਦ ਤੁਸੀਂ ਹਰ ਚੀਜ਼ ਦੇ ਪੈਸੇ ਹੀ ਦੇਣੇ ਆ ਤਾਂ ਤੁਸੀਂ ਖੁਦ ਆਪਣੀ ਪਸੰਦ ਦੀਆਂ ਚੀਜ਼ਾਂ ਖਰੀਦੋ, ਕਿਉਂ ਫਾਲਤੂ ਕਿਸੇ ਦਾ ਅਹਿਸਾਨ ਲੈਣਾ? ਭਾਬੀ ਦੀ ਗੱਲ ਸੁਣ ਕੇ ਨੇਹਾ ਹੈਰਾਨ ਸੀ। ਉਹ ਸਮਝ ਗਈ ਕਿ ਭਾਬੀ ਦਾ ਇਸ਼ਾਰਾ ਮੇਰੇ ਵੱਲ ਹੀ ਆ। ਅਸਲ 'ਚ ਸੀਮਾ ਜਦੋਂ ਪਹਿਲੀ ਵਾਰ ਇਸ ਘਰ 'ਚ ਆਈ ਸੀ ਤਾਂ ਉਹਨੇ ਮਨ 'ਚ ਬਸ ਇੱਕ ਹੀ ਖਵਾਹਿਸ਼ ਸੀ ਕਿ ਇਹ ਘਰ ਮੇਰਾ ਆ ਤੇ ਇਹ ਮੇਰਾ ਪਰਿਵਾਰ ਆ ਤੇ ਮੈਂ ਸਾਰਿਆਂ ਦਾ ਦਿਲ ਜਿੱਤ ਲਵਾਂ। ਉਹਦਾ ਪਤੀ ਪਵਨ ਸਿੱਧਾ ਸਾਦਾ ਜਿਹਾ ਇਨਸਾਨ ਸੀ ਤੇ ਇੱਕ ਪ੍ਰਾਈਵੇਟ ਬੈਂਕ ਵਿੱਚ ਨੌਕਰੀ ਕਰਦਾ ਸੀ। ਸੀਮਾ ਪੜ੍ਹੀ ਲਿਖੀ ਸਮਝਦਾਰ ਸੀ, ਇਸ ਲਈ ਉਹ ਆਪਣੀ ਘਰ ਗ੍ਰਹਿਸਤੀ ਵਿੱਚ ਛੇਤੀ ਹੀ ਢਲ ਗਈ। ਤੇ ਇੱਕ ਨਨਾਣ ਨੇਹਾ। ਨੇਹਾ ਦਾ ਵਿਆਹ 2 ਸਾਲ ਪਹਿਲਾਂ ਹੋ ਗਿਆ ਸੀ, ਪਰ ਉਹ ਹਫ਼ਤੇ 'ਚ 2-3 ਵਾਰ ਪੇਕੇ ਜ਼ਰੂਰ ਆਉਂਦੀ, ਕਦੀ 2 ਦਿਨ ਰਹਿਣ ਤੇ ਕਦੀ 5 ਦਿਨ। ਆਉਂਦਿਆਂ ਹੀ ਉਹਦਾ ਧਿਆਨ ਹੁੰਦਾ ਕਿ ਭਾਬੀ ਨੇ ਕੀ ਨਵਾਂ ਖਰੀਦਿਆ ਆ ਤੇ ਕੀ ਪਕਾਇਆ ਆ ਤੇ ਕਿਹਦੇ ਨਾਲ ਕੀ ਗੱਲਾਂ ਕੀਤੀਆਂ ਆ ਤੇ ਕੀ ਖਰਚਾ ਕਰਦੀ ਆ। ਪੇਕੇ ਆਉਂਦਿਆਂ ਹੀ ਉਹ ਸੀਮਾ ਦੀ ਇੱਕ ਇੱਕ ਚੀਜ਼ ਤੇ ਨਜ਼ਰ ਰੱਖਦੀ। ਸ਼ੁਰੂ ਸ਼ੁਰੂ ਵਿੱਚ ਤਾਂ ਸੀਮਾ ਨੂੰ ਪਤਾ ਨਾ ਲੱਗਾ, ਪਰ ਹੌਲੀ ਹੌਲੀ ਜਦੋਂ 1 ਸਾਲ ਬੀਤ ਗਿਆ ਤਾਂ ਨੇਹਾ ਦੀਆਂ ਹਰਕਤਾਂ ਨੂੰ ਵੇਖ ਕੇ ਸੀਮਾ ਕੁਝ ਤਾਂ ਸਮਝ ਗਈ ਸੀ। ਇੱਕ ਦਿਨ ਸੀਮਾ ਨੇ ਬਾਜ਼ਾਰੋਂ ਆਪਣੇ ਲਈ ਸੂਟ ਲਿਆਂਦਾ 1200 ਰੁਪਏ ਦਾ। ਉਹਨੇ ਬੜੀ ਮਿਹਨਤ ਨਾਲ ਮਹੀਨਿਆਂ ਦੀ ਬਚਤ ਨਾਲ ਖਰੀਦਿਆ ਸੀ। ਨੇਹਾ ਸੂਟ ਵੇਖਦੇ ਹੀ ਬੋਲੀ, ਭਾਬੀ, ਇਹ ਸੂਟ ਲਿਆਂਦਾ ਤੁਸੀਂ, ਮੈਨੂੰ ਤਾਂ ਵਿਖਾਇਆ ਹੀ ਨਹੀਂ। ਵੈਸੇ ਤਾਂ ਤੁਸੀਂ ਤਾਂ ਬਹੁਤ ਖਰਚਾ ਕਰਦੇ ਹੋ। ਕੀ ਵੀਰ ਦੀ ਤਨਖਾਹ ਵੱਧ ਗਈ ਆ ਤੇ ਮੈਨੂੰ ਪਤਾ ਵੀ ਨਹੀਂ ਲੱਗਾ? ਵੀਰ ਤਾਂ ਹੁਣ ਸਾਰਾ ਕੁਝ ਲੁਕਾਉਣ ਲੱਗਾ ਆ ਮੇਰੇ ਤੋਂ।
ਪਹਿਲਾਂ ਤਾਂ ਇਹੋ ਜਿਹਾ ਨਹੀਂ ਸੀ। ਵਿਆਹ ਤੋਂ ਪਹਿਲਾਂ ਤਾਂ ਉਹ ਮੈਨੂੰ ਸਾਰੀਆਂ ਗੱਲਾਂ ਦੱਸਦਾ ਸੀ, ਪਰ ਹੁਣ ਤਾਂ ਕੁਝ ਵੀ ਨਹੀਂ ਦੱਸਦਾ। ਨੇਹਾ ਦੀ ਗੱਲ ਸੁਣ ਕੇ ਸੀਮਾ ਨੂੰ ਬਹੁਤ ਹੀ ਅਜੀਬ ਜਿਹਾ ਲੱਗਾ। ਫਿਰ ਵੀ ਉਹ ਮੁਸਕਰਾਉਂਦੇ ਹੋਏ ਬੋਲੀ, "ਨਹੀਂ ਦੀਦੀ, ਮੇਰੇ ਸਾਰੇ ਸੂਟ ਪੁਰਾਣੇ ਹੋ ਗਏ ਸੀ, ਕਿਤੇ ਆਉਣ ਜਾਣ ਲਾਇਕ ਨਹੀਂ ਰਹੇ ਸੀ, ਇਸ ਲਈ ਨਵਾਂ ਲੈ ਲਿਆ। ਉਹ ਵੀ ਬੜੀ ਕੰਜੂਸੀ ਕਰ ਕਰਕੇ, ਮਹੀਨਿਆਂ ਦੇ ਖਰਚ ਵਿੱਚੋਂ ਬਚਾ ਬਚਾ ਕੇ।" ਸੀਮਾ ਦੀ ਗੱਲ ਸੁਣ ਕੇ ਨੇਹਾ ਉਦਾਸ ਹੁੰਦੇ ਹੋਏ ਬੋਲੀ, "ਭਾਬੀ, ਤੁਹਾਨੂੰ ਤਾਂ ਫਿਰ ਵੀ ਇੰਨਾ ਮਿਲ ਜਾਂਦਾ ਆ ਕਿ ਤੁਸੀਂ ਬਚਤ ਵੀ ਕਰ ਲੈਂਦੇ ਹੋ। ਮੇਰਾ ਕੀ, ਮੇਰੇ ਪਤੀ ਦੀ ਤਾਂ ਤਨਖਾਹ ਹੀ ਘੱਟ ਆ, ਇੰਨੀ ਘੱਟ ਆ ਕਿ ਅਸੀਂ ਆਪਣਾ ਘਰ ਦਾ ਖਰਚਾ ਹੀ ਮਸਾਂ ਚਲਾਉਂਦੇ ਆ। ਨਵਾਂ ਸੂਟ ਖਰੀਦਣ ਦੀ ਤਾਂ ਗੱਲ ਹੀ ਦੂਰ ਦੀ, ਉਹ ਵੀ 1200 ਦਾ। ਪਰ ਤੁਸੀਂ ਵੀ ਇੱਕ ਵਾਰ ਨਹੀਂ ਸੋਚਿਆ ਮੇਰੇ ਬਾਰੇ ਕਿ ਆਪਣੇ ਲਈ ਕੁਝ ਲਿਆ ਆ ਤਾਂ ਇਕਲੌਤੀ ਨਨਾਣ ਆ, ਉਹਦੇ ਲਈ ਵੀ ਕੁਝ ਲੈ ਲਵਾਂ।" ਨੇਹਾ ਦੀ ਗੱਲ ਸੁਣ ਕੇ ਸੀਮਾ ਬੜੇ ਹੀ ਧਿਆਨ ਨਾਲ ਉਹਨੂੰ ਸਿਰ ਤੋਂ ਲੈ ਕੇ ਪੈਰਾਂ ਤੱਕ ਵੇਖਦੇ ਹੋਏ ਮਨ ਹੀ ਮਨ ਸੋਚਣ ਲੱਗੀ, ਇਹ ਜਿਸ ਹਿਸਾਬ ਨਾਲ ਗੱਲਾਂ ਕਰਦੀ ਆ, ਇਹਨੂੰ ਵੇਖ ਕੇ ਤਾਂ ਲੱਗਦਾ ਨਹੀਂ ਆ ਕਿ ਬੜੀ ਤੰਗੀ ਵਿੱਚ ਗੁਜ਼ਰ ਬਸਰ ਕਰਦੀ ਹੋਊਗੀ। ਆਏ ਦਿਨ ਨਵੇਂ-ਨਵੇਂ ਸੂਟ ਪਾਉਂਦੀ ਆ ਤੇ ਜਿਹੜੇ ਗਹਿਣੇ ਪਾਉਂਦੀ ਆ ਉਹ ਵੱਖ, ਰੋਜ਼ ਨਵੇਂ-ਨਵੇਂ ਕੰਨਾਂ ਨੂੰ ਝੁਮਕੇ ਪਾ ਕੇ ਆਉਂਦੀ ਆ ਤੇ ਹੱਥਾਂ ਦੀਆਂ ਉਂਗਲੀਆਂ ਅੰਗੂਠੀਆਂ ਨਾਲ ਭਰੀਆਂ ਹੁੰਦੀਆਂ ਆ ਤੇ ਮੋਟੀ ਸਾਰੀ ਗਲੇ 'ਚ ਚੈਨ ਹੁੰਦੀ ਆ। ਜੇ ਇਹ ਗਰੀਬੀ ਦੀ ਹਾਲਤ ਵਿੱਚ ਆ ਤਾਂ ਅਮੀਰੀ 'ਚ ਕੀ ਹੋਊਗਾ? ਫਿਲਹਾਲ ਤਾਂ ਸੀਮਾ ਕੁਝ ਨਾ ਬੋਲੀ। ਨੇਹਾ ਦੀਆਂ ਗੱਲਾਂ ਤੇ ਉਹਨੇ ਧਿਆਨ ਹੀ ਨਾ ਦਿੱਤਾ। ਕੁਝ ਦਿਨਾਂ ਬਾਅਦ ਸੀਮਾ ਨੇ ਘਰ ਦੇ ਸਾਰੇ ਪਰਦੇ ਬਦਲ ਦਿੱਤੇ, ਕਿਉਂਕਿ ਪਰਦੇ ਵੀ ਸੀਮਾ ਦੇ ਵਿਆਹ ਦੇ ਟਾਈਮ ਦੇ ਹੀ ਲੱਗੇ ਸੀ ਤੇ ਉਹਨਾਂ ਦਾ ਰੰਗ ਵੀ ਖਰਾਬ ਹੋ ਗਿਆ ਸੀ। ਜਿਵੇਂ ਹੀ 2 ਦਿਨ ਬਾਅਦ ਨੇਹਾ ਪੇਕੇ ਆਈ ਤਾਂ ਉਹਨੇ ਵੇਖਿਆ ਕਿ ਘਰ ਦੀ ਤਾਂ ਰੌਣਕ ਹੀ ਬਦਲ ਚੁੱਕੀ ਆ। ਆਉਂਦਿਆਂ ਹੀ ਉਹਦੀ ਨਜ਼ਰ ਨਵੇਂ ਪਰਦਿਆਂ ਤੇ ਗਈ।
ਧਿਆਨ ਨਾਲ ਉਹ ਪਰਦਿਆਂ ਨੂੰ ਹੱਥ ਲਾ ਕੇ ਉਹਨਾਂ ਨੂੰ ਉਲਟ-ਪੁਲਟ ਕਰਕੇ ਵੇਖਦੇ ਹੋਏ ਬੋਲੀ, "ਭਾਬੀ, ਨਵੇਂ ਪਰਦੇ ਲਏ ਆ? ਕਾਫੀ ਵਧੀਆ ਆ, ਰੰਗ ਵੀ ਵਧੀਆ ਲੱਗ ਰਿਹਾ ਆ, ਕਿੰਨੇ ਚ ਪਏ ਆ?" ਤਾਂ ਸੀਮਾ ਨੇ ਹੌਲੀ ਜਿਹੀ ਕਿਹਾ, "ਨੇਹਾ, ਉਹ ਤਾਂ ਸੇਲ ਲੱਗੀ ਸੀ, ਸਹੀ ਰੇਟ ਤੇ ਮਿਲ ਗਏ ਆ, ਇਸੇ ਲਈ ਲੈ ਆਈ ਆ।" "ਅੱਛਾ ਭਾਬੀ, ਸੇਲ ਲੱਗੀ ਸੀ, ਦੱਸਿਆ ਹੀ ਨਹੀਂ, ਘੱਟੋ ਘੱਟ ਮੇਰੇ ਲਈ ਵੀ ਲੈ ਆਉਂਦੀ, ਮੈਂ ਤੈਨੂੰ ਪੈਸੇ ਦੇ ਦੇਣੇ ਸੀ ਬਾਅਦ 'ਚ। ਹੁਣ ਤੋਂ ਕੋਈ ਵੀ ਚੀਜ਼ ਲਵੇਂ ਤਾਂ ਮੇਰੇ ਲਈ ਵੀ ਜ਼ਰੂਰ ਲੈ ਲਿਆ ਕਰੀਂ।" ਇਸ ਵਾਰ ਤਾਂ ਸੀਮਾ ਨੇਹਾ ਦੀਆਂ ਗੱਲਾਂ ਸੁਣ ਕੇ ਅੰਦਰੋਂ ਅੰਦਰ ਸੜ ਗਈ। ਹੌਲੀ ਹੌਲੀ ਹੁਣ ਉਹਨੂੰ ਨੇਹਾ ਨਾਲ ਖਿਝ ਜਿਹੀ ਆਉਣ ਲੱਗੀ ਸੀ। ਮਨ ਵਿੱਚ ਕਿੰਨੀ ਵਾਰ ਉਹ ਸੋਚਦੀ ਕਿ ਖੁਦ ਤਾਂ ਹਰ ਚੀਜ਼ ਰੱਖਦੀ ਆ ਆਪਣੇ ਘਰ ਤੇ ਦੂਜਿਆਂ ਕੋਲੋਂ ਸੜਦੀ ਰਹਿੰਦੀ ਆ, ਕਿਸੇ ਤੋਂ ਘੱਟ ਨਹੀਂ ਰਹਿੰਦੀ ਤੇ ਜਦੋਂ ਵੇਖੋ ਉਦੋਂ ਰੋਂਦੀ ਵੀ ਰਹਿੰਦੀ ਆ। ਸੀਮਾ ਨੂੰ ਹੌਲੀ-ਹੌਲੀ ਇੰਨਾ ਤਾਂ ਸਮਝ ਆਉਣ ਲੱਗਾ ਸੀ ਕਿ ਨੇਹਾ ਨੂੰ ਅਸਲ 'ਚ ਤਕਲੀਫ ਸੀਮਾ ਦੇ ਨਵੇਂ ਸਮਾਨ ਤੋਂ ਨਹੀਂ, ਉਹਦੇ ਪੈਸਿਆਂ ਤੋਂ ਸੀ। ਨੇਹਾ ਅਕਸਰ ਸੀਮਾ ਨੂੰ ਕਹਿੰਦੀ, "ਭਾਬੀ, ਤੁਹਾਨੂੰ ਤਾਂ ਘਰ ਖਰਚ ਲਈ ਦੋਗੁਣੇ ਪੈਸੇ ਮਿਲ ਜਾਂਦੇ ਆ, ਜੇ ਵੀਰ ਕੋਲ ਪੈਸੇ ਹੈਗੇ ਆ ਤਾਂ ਹੀ ਤਾਂ ਤੁਹਾਨੂੰ ਮਿਲਦੇ ਆ, ਨਹੀਂ ਤਾਂ ਮੇਰੇ ਵੱਲ ਵੇਖੋ, ਤਰਸ ਜਾਨੀ ਆ ਕੋਈ ਚੀਜ਼ ਲਿਆਉਣ ਨੂੰ।" ਨੇਹਾ ਦੀ ਗੱਲ ਸੁਣ ਕੇ ਸੀਮਾ ਦਾ ਖੂਨ ਖੌਲਣ ਲੱਗਾ, ਪਰ ਉਹ ਚੁੱਪ ਹੀ ਰਹਿ ਜਾਂਦੀ, ਮਜਬੂਰ ਸੀ। ਹਰ ਵਾਰ ਇਹ ਸੋਚ ਕੇ ਚੁੱਪ ਰਹਿੰਦੀ ਕਿ ਵਿਆਹੀ ਵਰੀ ਨਨਾਣ ਆ, ਕੀ ਬੋਲਾਂ ਹੁਣ ਇਹਨੂੰ। ਫਿਰ ਸੀਮਾ ਨੇ ਇਹਦੇ ਬਾਰੇ ਆਪਣੇ ਪਤੀ ਪਵਨ ਨੂੰ ਕਿਹਾ ਕਿ ਪਵਨ, ਤੇਰੀ ਭੈਣ ਨੂੰ ਮੇਰੀ ਹਰ ਚੀਜ਼ ਤੋਂ ਜਲਨ ਕਿਉਂ ਹੁੰਦੀ ਆ? ਪਵਨ ਨੂੰ ਤਾਂ ਪਹਿਲਾਂ ਹੀ ਨੇਹਾ ਦੀਆਂ ਹਰਕਤਾਂ ਬਾਰੇ ਪਤਾ ਸੀ, ਇਸ ਲਈ ਉਹਨੇ ਬਸ ਇੰਨਾ ਹੀ ਕਿਹਾ, "ਸੀਮਾ ਛੱਡ, ਉਹ ਤਾਂ ਬੱਚੀ ਆ, ਤੂੰ ਕਿਉਂ ਉਹਦੇ ਚੱਕਰਾਂ 'ਚ ਪਈ ਰਹਿਨੀ ਆ?" ਪਤੀ ਦੀਆਂ ਗੱਲਾਂ ਨਾਲ ਸੀਮਾ ਹੋਰ ਖਿਝ ਜਾਂਦੀ ਤੇ ਕਹਿੰਦੀ, "ਬੱਚੀ? ਪਵਨ, ਕਿਹੜੇ ਪਾਸੇ ਉਹ ਬੱਚੀ ਲੱਗਦੀ ਆ? ਜਿਹਦਾ ਖੁਦ ਦਾ ਵਿਆਹ ਹੋ ਗਿਆ ਆ, ਉਹ ਹਜੇ ਬੱਚੀ ਆ? ਮੇਰਾ ਸੂਟ, ਮੇਰੀ ਰਸੋਈ ਦਾ ਸਮਾਨ, ਮੇਰੀ ਕਮਾਈ, ਸਾਰਿਆਂ ਤੇ ਉਹਦੀ ਨਿਗਾਹ ਰਹਿੰਦੀ ਆ। ਇੰਨਾ ਦਿਮਾਗ ਆ ਕਿ ਸਾਡੇ ਘਰ ਨਵੀਂ ਸੂਈ ਵੀ ਆ ਜਾਵੇ ਤਾਂ ਉਹ ਸੜ ਜਾਂਦੀ ਆ ਕਿ ਇਹਨਾਂ ਕੋਲ ਬੜੇ ਪੈਸੇ ਆ।
ਨੇਹਾ ਇੱਕ ਇਹੋ ਜਿਹੀ ਕੁੜੀ ਆ ਜਿਹੜੀ ਪੇਕਿਆਂ ਨੂੰ ਵਾਧਾ ਹੋਇਆ ਨਹੀਂ ਵੇਖ ਸਕਦੀ, ਤੇ ਤੂੰ ਕਹਿ ਰਿਹਾ ਆ ਕਿ ਉਹ ਬੱਚੀ ਆ। ਫਿਲਹਾਲ ਤਾਂ ਪਵਨ ਨੇ ਸੀਮਾ ਨੂੰ ਸਮਝਾ ਸਮਝੂ ਕੇ ਸ਼ਾਂਤ ਕੀਤਾ, ਪਰ ਇੱਧਰ ਹੁਣ ਸੀਮਾ ਕੁਝ ਵੀ ਲੈਂਦੀ ਤਾਂ ਨੇਹਾ ਨੂੰ ਵੀ ਚਾਹੀਦਾ ਹੁੰਦਾ। ਇੱਕ ਵਾਰ ਸੀਮਾ ਨੇ ਨਵਾਂ ਮਿਕਸਰ ਲੈ ਲਿਆ। ਜਿਵੇਂ ਹੀ ਨੇਹਾ ਨੂੰ ਪਤਾ ਲੱਗਾ ਤਾਂ ਉਹ ਬੋਲੀ, "ਭਾਬੀ, ਮੈਨੂੰ ਵੀ ਇਹ ਚਾਹੀਦਾ ਸੀ। ਮੈਂ ਕਦੋਂ ਦੀ ਸੋਚਦੀ ਸੀ ਕਿ ਲਵਾਂ। ਵੀਰ ਨੂੰ ਕਹੋ ਨਾ ਕਿ ਇੱਕ ਮੈਨੂੰ ਵੀ ਖਰੀਦ ਦਵੇ, ਮੈਂ ਪੈਸੇ ਦੇ ਦੂੰਗੀ।" ਨੇਹਾ ਦੀ ਜਲਨ ਇਸ ਵਕਤ ਚਰਮ ਤੇ ਸੀ ਤੇ ਵੈਸੇ ਹੀ ਸੀਮਾ ਦੀ ਬਰਦਾਸ਼ਤ ਕਰਨ ਦੀ ਸ਼ਮਤਾ ਵੀ ਹੁਣ ਖਤਮ ਹੋ ਚੁੱਕੀ ਸੀ। ਉਹਨੇ ਵੀ ਮਨ ਹੀ ਮਨ ਠਾਣ ਲਿਆ ਕਿ ਬਸ ਹੁਣ ਬਹੁਤ ਹੋ ਗਿਆ। ਖੁਦ ਤੇ ਕੰਟਰੋਲ ਕਰਕੇ ਉਹਨੇ ਬੜੇ ਹੀ ਪਿਆਰ ਨਾਲ ਨੇਹਾ ਨੂੰ ਕਿਹਾ, "ਨੇਹਾ, ਜੇ ਤੂੰ ਹਰ ਚੀਜ਼ ਦੇ ਪੈਸੇ ਹੀ ਦੇਣੇ ਆ ਤਾਂ ਤੂੰ ਆਪਣੀ ਪਸੰਦ ਦੀ ਚੀਜ਼ ਖੁਦ ਖਰੀਦ ਲੈ, ਕਿਉਂ ਕਿਸੇ ਦਾ ਅਹਿਸਾਨ ਲੈਣਾ? ਮੈਨੂੰ ਵੇਖ, ਮੈਂ ਤਾਂ ਆਪਣੇ ਪੇਕੇ ਕਦੀ ਆਪਣੀਆਂ ਭਾਬੀਆਂ ਨੂੰ ਇਹ ਨਹੀਂ ਕਿਹਾ ਕਿ ਭਾਬੀ ਤੁਸੀਂ ਜੋ ਲਿਆ ਆ ਮੇਰੇ ਲਈ ਵੀ ਲੈ ਲਿਓ, ਮੈਂ ਪੈਸੇ ਦੇ ਦੂੰਗੀ। ਤੇ ਕਹਾਂ ਵੀ ਕਿਉਂ? ਜੇ ਮੈਂ ਹੀ ਪੈਸੇ ਦੇਣੇ ਆ ਤਾਂ ਫਿਰ ਮੈਂ ਭਾਬੀਆਂ ਦਾ ਅਹਿਸਾਨ ਕਿਉਂ ਲਵਾਂ? ਇਹ ਕਹਿਣ ਲਈ ਕਿ ਅਸੀਂ ਆਪਣੀ ਨਨਾਣ ਲਈ ਇਹ ਖਰੀਦਿਆ ਆ। ਇਸ ਲਈ ਮੈਂ ਆਪਣੀ ਪਸੰਦ ਦਾ ਸਮਾਨ ਖੁਦ ਖਰੀਦਦੀ ਹਾਂ। ਹਾਂ, ਜੇ ਪੈਸੇ ਨਹੀਂ ਦੇਣੇ, ਬਸ ਕਹਿਣਾ ਹੀ ਆ, ਤਾਂ ਉਹ ਵੱਖ ਗੱਲ ਆ।" ਸੀਮਾ ਦੀ ਗੱਲ ਸੁਣ ਕੇ ਨੇਹਾ ਨੂੰ ਸਮਝ ਨਾ ਆਇਆ ਕਿ ਭਾਬੀ ਉਹਨੂੰ ਆਪਣੀ ਗੱਲ ਦੱਸ ਰਹੀ ਆ ਜਾਂ ਉਹਨੂੰ ਤਾਨਾ ਦੇ ਰਹੀ ਆ। ਫਿਲਹਾਲ ਤਾਂ ਸੀਮਾ ਦੀਆਂ ਗੱਲਾਂ ਦਾ ਅਸਰ ਇਹ ਸੀ ਕਿ ਨੇਹਾ ਹੁਣ ਬੜਾ ਹੀ ਸੋਚ ਸਮਝ ਕੇ ਬੋਲਣ ਲੱਗੀ ਸੀ, ਪਰ ਸੀਮਾ ਹਜੇ ਵੀ ਸ਼ਾਂਤ ਨਹੀਂ ਸੀ। ਉਹਨੇ ਨੇਹਾ ਨੂੰ ਚੰਗੀ ਤਰ੍ਹਾਂ ਸਮਝਾਉਣਾ ਸੀ, ਉਹ ਵੀ ਇਸ ਤਰ੍ਹਾਂ ਕਿ ਨੇਹਾ ਨੂੰ ਬੁਰਾ ਵੀ ਨਾ ਲੱਗੇ ਤੇ ਨਨਾਣ ਭਾਬੀ ਦਾ ਰਿਸ਼ਤਾ ਵੀ ਖਰਾਬ ਨਾ ਹੋਵੇ। ਬਸ ਸੀਮਾ ਹੁਣ ਸਹੀ ਵਕਤ ਦੀ ਤਲਾਸ਼ ਵਿੱਚ ਸੀ ਤੇ ਆਖਿਰਕਾਰ ਉਹਨੂੰ ਇੱਕ ਦਿਨ ਉਹ ਮੌਕਾ ਮਿਲ ਹੀ ਗਿਆ। ਇੱਕ ਦਿਨ ਸੀਮਾ ਦੇ ਭਰਾ ਭਾਬੀ ਕਿਤੇ ਘੁੰਮਣ ਗਏ ਸੀ। ਉਹਨਾਂ ਨੇ ਆਪਣੇ ਘੁੰਮਣ ਦੀਆਂ ਜਗ੍ਹਾ ਜਗ੍ਹਾ ਦੀਆਂ ਫੋਟੋਆਂ ਲਗਾਈਆਂ ਹੋਈਆਂ ਸੀ, ਜਿਹਦੇ ਵਿੱਚ ਸੀਮਾ ਦੀ ਭਾਬੀ ਪਤੀ ਦੇ ਨਾਲ ਘੁੰਮਦੇ ਹੋਏ ਜੀਨ ਟੌਪ ਪਾ ਕੇ ਖੜੀ ਸੀ ਤਾਂ ਕਿਸੇ ਫੋਟੋ ਵਿੱਚ ਫਰਾਕ ਪਾਈ ਹੋਈ ਸੀ। ਬਹੁਤ ਸਾਰੀ ਸ਼ਾਪਿੰਗ ਦੀਆਂ ਵੀ ਫੋਟੋਆਂ ਸੀ, ਘੁੰਮਣ ਦੀਆਂ, ਹੋਟਲ 'ਚ ਖਾਣਾ ਖਾਣ ਦੀਆਂ, ਮੂਵੀ ਵੇਖਣ ਦੀਆਂ, ਸਭ ਕੁਝ।
ਜਿਹੜੀਆਂ ਹੁਣ ਸੀਮਾ ਨੇਹਾ ਨੂੰ ਵਿਖਾ ਰਹੀ ਸੀ, ਜਿਹਨੂੰ ਵੇਖ ਕੇ ਨੇਹਾ ਹੈਰਾਨੀ ਨਾਲ ਅੱਖਾਂ ਪਾੜ ਕੇ ਬੋਲੀ, "ਭਾਬੀ, ਤੁਹਾਡੀ ਭਾਬੀ ਤਾਂ ਬਹੁਤ ਪੈਸੇ ਖਰਚ ਕਰਦੀ ਆ ਤੁਹਾਡੇ ਭਰਾ ਦੇ। ਤੁਹਾਡੇ ਪੇਕੇ ਤਾਂ ਬਹੁਤ ਅਮੀਰ ਆ। ਮੰਨਿਆ ਕਿ ਉਹਨਾਂ ਕੋਲ ਪੈਸੇ ਆ, ਪਰ ਤੁਹਾਡੀ ਭਾਬੀ ਨੂੰ ਤਾਂ ਥੋੜ੍ਹੀ ਜਿਹੀ ਵੀ ਕਦਰ ਨਹੀਂ ਆ। ਤੇ ਇਹ ਵੇਖ, ਇਹ ਕਿਹੋ ਜਿਹੇ ਕੱਪੜੇ ਪਾਏ ਆ। ਇਹ ਕੱਪੜੇ ਤਾਂ ਉਹ ਆਪਣੇ ਸਹੁਰੇ ਘਰ ਤਾਂ ਨਹੀਂ ਪਾਉਂਦੀ ਹੋਣੀ।" ਨੇਹਾ ਦੀ ਗੱਲ ਸੁਣ ਕੇ ਸੀਮਾ ਨੇ ਮੁਸਕਰਾਉਂਦੇ ਹੋਏ ਕਿਹਾ, "ਨਹੀਂ ਨੇਹਾ, ਸਹੁਰੇ ਘਰ ਤਾਂ ਨਹੀਂ ਪਾਉਂਦੀ, ਪਰ ਜਦੋਂ ਕਿਤੇ ਘੁੰਮਣ ਜਾਂਦੀ ਆ ਤਾਂ ਜ਼ਰੂਰ ਪਾ ਲੈਂਦੀ ਆ।" "ਤਾਂ ਭਾਬੀ, ਇਹ ਇੰਨੇ ਮਹਿੰਗੇ ਕੱਪੜੇ ਬਸ ਸਾਲ 'ਚ 2-4 ਦਿਨ ਘੁੰਮਣ ਲਈ ਖਰੀਦੇ ਆ? ਇਹ ਤਾਂ ਪੈਸਿਆਂ ਦੀ ਬਰਬਾਦੀ ਆ ਨਾ। ਨਾ ਤੁਸੀਂ ਉਹਨਾਂ ਨੂੰ ਕੁਝ ਕਹਿੰਦੇ ਨਹੀਂ?" ਬਸ ਸੀਮਾ ਨੇ ਤਾਂ ਇਹੋ ਸੁਣਨਾ ਸੀ, ਉਹ ਇਹੋ ਸੁਣਨਾ ਚਾਹੁੰਦੀ ਸੀ ਨੇਹਾ ਦੇ ਮੂੰਹੋਂ। ਉਹਨੇ ਤੁਰੰਤ ਕਿਹਾ, "ਨੇਹਾ, ਮੈਂ ਕੀ ਬੋਲਾਂ? ਉਹਨਾਂ ਦਾ ਘਰ ਆ, ਉਹਦਾ ਪਤੀ ਆ, ਉਹਦੇ ਪਤੀ ਦੀ ਕਮਾਈ ਆ। ਉਹ ਚਾਹੇ ਮਹਿੰਗੇ ਕੱਪੜੇ ਪਾਵੇ ਜਾਂ ਸਸਤੇ ਕੱਪੜੇ ਪਾਵੇ, ਮੈਨੂੰ ਕੀ ਪਈ ਆ ਕੁਝ ਕਹਿਣ ਦੀ? ਮੈਂ ਤਾਂ ਆਪਣੇ ਪਤੀ ਦੀ ਕਮਾਈ ਤੇ ਹੀ ਘਮੰਡ ਕਰੂੰਗੀ ਨਾ। ਮੰਨਿਆ ਉਹ ਮੇਰਾ ਭਰਾ ਆ, ਪਰ ਹੁਣ ਤਾਂ ਉਹ ਕਿਸੇ ਦਾ ਪਤੀ ਆ। ਹਰ ਰਿਸ਼ਤੇ ਦੀ ਇੱਕ ਅਹਿਮੀਅਤ ਹੁੰਦੀ ਆ। ਜੇ ਮੈਂ ਵਾਰ-ਵਾਰ ਉਹਨਾਂ ਨੂੰ ਹਰ ਚੀਜ਼ ਵਿੱਚ ਟੋਕਣ ਲੱਗੂੰਗੀ ਤਾਂ ਭਰਾ ਭਾਬੀ ਦੀਆਂ ਨਜ਼ਰਾਂ 'ਚ ਬੁਰੀ ਨਹੀਂ ਬਣ ਜਾਊਂਗੀ? ਕੀ ਸੋਚਣਗੇ ਮੇਰੇ ਬਾਰੇ ਉਹ?" "ਨੇਹਾ, ਮੈਂ ਕਿਸੇ ਦੀ ਨਿੱਜੀ ਜ਼ਿੰਦਗੀ 'ਚ ਦਖਲਅੰਦਾਜ਼ੀ ਨਹੀਂ ਕਰਦੀ। ਮੇਰਾ ਪਤੀ ਕਮਾਉਂਦਾ ਆ, ਚਾਹੇ ਉਹ 2 ਕਮਾਵੇ ਜਾਂ 4, ਮੇਰੇ ਲਈ ਤਾਂ ਉਹ ਲੱਖਾਂ ਦੇ ਬਰਾਬਰ ਹੁੰਦੇ ਆ। ਜਿੰਨੀ ਚਾਦਰ ਮੈਂ ਓਨੇ ਹੀ ਪੈਰ ਪਸਾਰਦੀ ਹਾਂ। ਕਿਸੇ ਦਾ ਮੂੰਹ ਵੇਖ ਕੇ ਲਾਲ ਮੈਂ ਆਪਣਾ ਮੂੰਹ ਚਪੇੜਾਂ ਮਾਰ ਕੇ ਲਾਲ ਨਹੀਂ ਕਰਦੀ। ਮੰਨ ਲੈ, ਜੇ ਮੈਂ ਉਹਨਾਂ ਨੂੰ ਹਰ ਗੱਲ 'ਚ ਟੋਕਣ ਲੱਗ ਵੀ ਜਾਵਾਂ ਤਾਂ ਕਿੰਨੇ ਕੁ ਦਿਨ? ਇੱਕ ਮਹੀਨਾ, ਇੱਕ ਸਾਲ, 5 ਸਾਲ ਜਾਂ 10 ਸਾਲ, ਜਾਂ ਜਦੋਂ ਤੱਕ ਮਾਂ ਪਿਓ ਆ ਉਦੋਂ ਤੱਕ। ਉਸ ਤੋਂ ਬਾਅਦ ਕੀ ਹੋਊਗਾ? ਉਸ ਤੋਂ ਬਾਅਦ ਮੇਰੀ ਹਰਕਤ ਤੇ ਭਰਾ ਭਾਬੀ ਮੈਨੂੰ ਕਦੀ ਕਦੀ ਨਹੀਂ ਪੁੱਛਣਗੇ ਤੇ ਨਾਲ ਹੀ ਉਹਨਾਂ ਨੂੰ ਇਹ ਲੱਗੂਗਾ ਕਿ ਮੈਂ ਲਾਲਚੀ ਆ, ਹਰ ਚੀਜ਼ ਤੇ ਨਜ਼ਰ ਰੱਖਦੀ ਆ। ਫਿਰ ਭਲਾ ਇਹੋ ਜਿਹਾ ਲੋਕਾਂ ਨੂੰ ਕੌਣ ਪੁੱਛਦਾ ਆ? ਤੂੰ ਪੁੱਛੇਂਗੀ?" ਕਹਿੰਦੇ ਹੋਏ ਸੀਮਾ ਨੇ ਬੜੇ ਹੀ ਧਿਆਨ ਨਾਲ ਨੇਹਾ ਦੇ ਮੂੰਹ ਵੱਲ ਵੇਖਿਆ।
ਨੇਹਾ ਦਾ ਮੂੰਹ ਇਸ ਵਕਤ ਲਾਲ, ਪੀਲਾ, ਹਰਾ, ਨੀਲਾ ਸਭ ਹੋ ਰਿਹਾ ਸੀ। ਐਵੇਂ ਲੱਗ ਰਿਹਾ ਸੀ ਜਿਵੇਂ ਉਹਦੀ ਕੋਈ ਚੋਰੀ ਫੜੀ ਗਈ ਹੋਵੇ। ਨਾ ਉਹਦੇ ਕੋਲੋਂ ਹੁਣ ਕੁਝ ਬੋਲਿਆ ਜਾ ਰਿਹਾ ਸੀ ਤੇ ਨਾ ਹੀ ਸੁਣਿਆ ਜਾ ਰਿਹਾ ਸੀ। ਇੰਨਾ ਤਾਂ ਨੇਹਾ ਨੂੰ ਚੰਗੀ ਤਰ੍ਹਾਂ ਹੁਣ ਪਤਾ ਲੱਗ ਹੀ ਗਿਆ ਸੀ ਕਿ ਭਾਬੀ ਦਾ ਪੂਰਾ ਇਸ਼ਾਰਾ ਮੇਰੇ ਵੱਲ ਹੀ ਆ। ਜਦ ਤੱਕ ਕੋਈ ਖੁੱਲ੍ਹ ਕੇ ਨਹੀਂ ਬੋਲਦਾ, ਉਦੋਂ ਤੱਕ ਤਾਂ ਹਰ ਚੀਜ਼ ਚੱਲ ਜਾਂਦੀ ਆ, ਪਰ ਜੇ ਕੋਈ ਇੱਕ ਵਾਰ ਖੁੱਲ੍ਹ ਕੇ ਕਹਿ ਦਵੇ ਤੁਹਾਡੀਆਂ ਗਲਤੀਆਂ ਬਾਰੇ, ਤਾਂ ਦੁਬਾਰਾ ਫਿਰ ਉਸੇ ਗਲਤੀ ਨੂੰ ਦੁਹਰਾਉਣ ਦੀ ਹਿੰਮਤ ਸ਼ਾਇਦ ਕਿਸੇ ਵਿੱਚ ਨਹੀਂ ਹੁੰਦੀ, ਜਿਹੜੀ ਨੇਹਾ ਵਿੱਚ ਵੀ ਨਹੀਂ ਸੀ। ਨੇਹਾ ਸਮਝ ਗਈ ਸੀ ਕਿ ਭਾਬੀ ਬਸ ਆਪਣੀ ਭਾਬੀ ਨੂੰ ਨਿਸ਼ਾਨਾ ਬਣਾ ਰਹੀ ਸੀ, ਉਹਦਾ ਇਸ਼ਾਰਾ ਤਾਂ ਮੇਰੇ ਵੱਲ ਸੀ। ਇਸ ਤੋਂ ਬਾਅਦ ਕਦੀ ਵੀ ਨੇਹਾ ਨੇ ਸੀਮਾ ਦੀ ਕਿਸੇ ਚੀਜ਼ ਤੇ ਨਜ਼ਰ ਨਾ ਰੱਖੀ ਤੇ ਨਾ ਹੀ ਕਦੀ ਇਹ ਕਿਹਾ ਕਿ ਭਾਬੀ ਮੇਰੇ ਲਈ ਵੀ ਲੈ ਆਉਣੀ ਸੀ, ਮੈਂ ਪੈਸੇ ਦੇ ਦਿੰਦੀ ਜਾਂ ਪੈਸੇ ਦੇ ਦਊਂਗੀ। ਫਿਲਹਾਲ ਤਾਂ ਸੀਮਾ ਨੇ ਆਪਣੀ ਸੂਝ-ਬੂਝ ਤੇ ਸਮਝਦਾਰੀ ਨਾਲ ਨਨਾਣ ਭਾਬੀ ਦੇ ਰਿਸ਼ਤੇ ਨੂੰ ਵੀ ਬਚਾ ਲਿਆ ਤੇ ਇੱਕ ਬਹੁਤ ਵੱਡੀ ਰੋਜ਼-ਰੋਜ਼ ਦੀ ਕਲੇ ਕਲੇਸ਼ ਤੋਂ ਵੀ ਛੁਟਕਾਰਾ ਪਾ ਲਿਆ ਸੀ। ਸੋ ਦੋਸਤੋ, ਇਹ ਸੀ ਜੀ ਅੱਜ ਦੀ ਆਪਣੀ ਕਹਾਣੀ। ਕਹਾਣੀ ਤੁਹਾਨੂੰ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।